ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ, ਬਹੁਤ ਹੀ ਖਾਸ ਗੱਲ ਹੈ। ਸੋ ਜੇਕਰ ਤੁਸੀਂ ਗੌਰ ਦੇ ਨਾਲ ਸੁਣੋਗੇ, ਅਮਲ ਕਰੋਗੇ ਤੇ ਇਹਨਾਂ ਗੱਲਾਂ ਨੂੰ ਯਾਦ ਰੱਖੋਗੇ ਕਿ ਇਹ ਕੁਝ ਜੋ ਸੰਕੇਤ ਮਿਲਦੇ ਆ, ਇਹਨਾਂ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ। ਉਹ ਮਾਲਕ ਸੰਕੇਤ ਜੇਕਰ ਦਿੰਦਾ ਹੈ ਇਨਸਾਨ ਨੂੰ, ਤਾਂ ਕੋਈ ਨਾ ਕੋਈ ਉਹਨਾਂ ਦਾ ਮਤਲਬ ਵੀ ਹੁੰਦਾ ਹੈ। ਸੋ ਬੈਠ ਕੇ ਸੋਚ ਵਿਚਾਰ ਜ਼ਰੂਰ ਕਰਿਆ ਕਰੋ। ਸੋ ਕਈ ਗੱਲਾਂ ਅਸੀਂ ਗੁਪਤ ਰੱਖਣਾ ਹੀ ਚੰਗੀਆਂ ਸਮਝਾਂਗੇ, ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਹੁਤ ਸਾਰੀਆਂ ਜੋ ਪਰਮਾਤਮਾ ਦਿਖਾਉਂਦਾ ਹੈ, ਸੋ ਉਹਨਾਂ ਨੂੰ ਗੁਪਤ ਵੀ ਰੱਖਣਾ ਚਾਹੀਦਾ ਹੈ। ਸੋ ਜਿਹੜੀ ਗੱਲ ਸਮਝ ਵਿੱਚ ਨਾ ਆਵੇ, ਉਹ ਗੱਲ ਆਪਣੇ ਵੱਡੇ ਬਜ਼ੁਰਗਾਂ ਦੇ ਨਾਲ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਬਜ਼ੁਰਗਾਂ ਨੇ ਇੰਨੀ ਕੁ ਉਮਰ ਹੰਢਾਈ ਹੁੰਦੀ ਆ, ਕਾਫੀ ਗਿਆਨ, ਇਹ ਜਿੱਦਾਂ ਜਿੱਦਾਂ ਸਾਡੀ ਉਮਰ ਬੀਤਦੀ ਜਾਂਦੀ ਆ ਤਾਂ ਗਿਆਨ ਆਉਣਾ ਸ਼ੁਰੂ ਹੁੰਦਾ ਆ। ਸੋ ਜਦੋਂ ਬਜ਼ੁਰਗ ਹੋ ਜਾਂਦਾ ਹੈ ਇਨਸਾਨ, ਤਾਂ ਫਿਰ ਕਾਫੀ ਹੱਦ ਤੱਕ ਗਿਆਨ ਹੋ ਜਾਂਦਾ ਹੈ, ਜ਼ਿੰਦਗੀ ਦੀ ਸਮਝ ਆ ਜਾਂਦੀ ਹੈ, ਕਿਹੜੀ ਗੱਲ ਦਾ ਕੀ ਮਤਲਬ ਹੈ ਉਹਨਾਂ ਨੂੰ ਪਤਾ ਹੁੰਦਾ ਹੈ। ਸੋ ਇਸ ਕਰਕੇ ਜਿਹੜੀ ਗੱਲ ਸਮਝ ਵਿੱਚ ਨਾ ਆਵੇ, ਉਹ ਸਾਂਝੀ ਜ਼ਰੂਰ ਕਰ ਲੈਣੀ ਚਾਹੀਦੀ ਆ, ਉਹ ਵੀ ਘਰਦਿਆਂ ਦੇ ਨਾਲ ਹੀ, ਸੋ ਕਿਸੇ ਬਾਹਰਲੇ ਨਾਲ ਨਹੀਂ। ਸੋ ਇੱਥੇ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸੋ ਕੁਝ ਸੰਕੇਤ ਜੋ ਕਿ ਉਹ ਮਾਲਕ ਦਿੰਦਾ ਹੈ, ਖਾਸ ਹੁੰਦੇ ਆ, ਸੋ ਉਹਨਾਂ ਨੂੰ ਸਮਝਣਾ ਹੈ। ਸੋ ਕਈਆਂ ਨੂੰ ਇਹ ਸੁਪਨੇ ਵਿੱਚ ਨਜ਼ਰ ਆਉਂਦਾ ਹੈ ਕਿ ਕਣਕ ਨਜ਼ਰ ਆਉਣਾ, ਕਣਕ ਦਾ ਕੀ ਅਰਥ ਹੁੰਦਾ ਹੈ ਸੁਪਨੇ ਦੇ ਵਿੱਚ ਜਿਨ੍ਹਾਂ ਨੂੰ ਕਣਕ ਨਜ਼ਰ ਆਉਂਦੀ ਆ, ਕਿਉਂਕਿ ਕਮੈਂਟਾਂ ਵਿੱਚ ਕਈ ਵਾਰ ਪੁੱਛਿਆ ਗਿਆ ਹੈ ਕਿ ਸੁਪਨੇ ਦੇ ਵਿੱਚ ਕਣਕ ਅਸੀਂ ਵੱਢਦੇ ਹੋਏ ਨਜ਼ਰ ਆਉਂਦੇ ਹਾਂ ਜਾਂ ਕਣਕ ਨਜ਼ਰ ਆਉਂਦੀ ਹੈ, ਸੋ ਇਹਦਾ ਕੀ ਮਤਲਬ ਹੈ, ਆਪਾਂ ਅੱਜ ਇਹਦੇ 'ਤੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਪੀਰਾਂ ਨੂੰ ਵੀ ਮੰਨਦੇ ਹਾਂ ਤੇ ਬਾਰ-ਬਾਰ ਖਾਣੇ ਦੇ ਵਿੱਚੋਂ ਵਾਲ ਮਿਲਦੇ ਆ, ਸਿਰ ਢੱਕ ਕੇ ਖਾਣਾ ਪਕਾਉਂਦੇ ਆ, ਫਿਰ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤਾਂ ਪਿਤਾ ਜੀ ਦਾ ਵੀ ਸਿਰ ਦਰਦ ਰਹਿੰਦਾ ਹੈ। ਸੋ ਦੇਖੋ, ਪਹਿਲਾਂ ਤਾਂ ਆਪਾਂ ਇੱਥੇ ਇਹ ਗੱਲ ਕਵਾਂਗੇ ਕਿ ਕਦੇ ਵੀ ਵਹਿਮ ਨਹੀਂ ਕਰਨਾ। ਸੋ ਜਿਸ ਚੀਜ਼ ਦਾ ਅਸੀਂ ਵਹਿਮ ਕਰ ਲੈਂਦੇ ਹਾਂ, ਵਹਿਮ ਦਾ ਕਹਿੰਦੇ ਕਿ ਕੋਈ ਇਲਾਜ ਨਹੀਂ ਹੈ। ਜਦੋਂ ਵਹਿਮ ਕਰੋਗੇ ਤਾਂ ਜ਼ਿੰਦਗੀ ਵਿੱਚ ਮਾੜਾ ਹੀ ਮਾੜਾ ਹੁੰਦਾ ਜਾਵੇਗਾ। ਸੋ ਜਦੋਂ ਤੁਸੀਂ ਆਪਣੇ ਮਾਲਕ ਨੂੰ ਵੱਡਾ ਸਮਝੋਗੇ, ਮੁਰਸ਼ਿਦ 'ਤੇ ਯਕੀਨ ਰੱਖੋਗੇ ਕਿ ਕੁਝ ਮਾੜਾ ਹੋ ਨਹੀਂ ਸਕਦਾ, ਸੋ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਜਦੋਂ ਇਨਸਾਨ ਵਹਿਮ ਵਿੱਚ ਪੈ ਜਾਂਦਾ ਹੈ ਤਾਂ ਉਸ ਵਹਿਮ ਵਿੱਚੋਂ ਨਿਕਲਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਸੋ ਇਸ ਕਰਕੇ ਵਹਿਮ 'ਚੋਂ ਅਤੇ ਡਰ ਨੂੰ ਜ਼ਿੰਦਗੀ ਵਿੱਚ ਨਹੀਂ ਲੈ ਕੇ ਆਉਣਾ। ਵਹਿਮ 'ਚੋਂ ਨਿਕਲਣਾ ਬਹੁਤ ਜ਼ਰੂਰੀ ਹੈ ਅਤੇ ਡਰਨਾ ਕਦੇ ਵੀ ਨਹੀਂ ਚਾਹੀਦਾ। ਜਦ ਕਿ ਤੁਹਾਨੂੰ ਲੱਗਦਾ ਹੋਵੇ ਕਿ ਸਾਡਾ ਕਰਮ ਚੰਗਾ ਹੈ, ਅਸੀਂ ਕੋਈ ਕਰਮ ਮਾੜਾ ਨਹੀਂ ਕਰਦੇ, ਤਾਂ ਫਿਰ ਉੱਥੇ ਕਦੇ ਵੀ ਜ਼ਿੰਦਗੀ ਵਿੱਚ ਡਰ ਨਹੀਂ ਰੱਖਣਾ। ਸੋ ਡਰਨਾ ਤਾਂ ਜੇ ਆਪਾਂ ਨੂੰ ਪਤਾ ਹੈ ਕਿ ਅਸੀਂ ਕੋਈ ਗਲਤ ਕਰਮ ਕਰ ਰਹੇ ਹਾਂ, ਅੰਦਰੋਂ ਆਤਮਾ ਸਾਨੂੰ ਵਾਰ-ਵਾਰ ਇਹ ਗਵਾਹੀ ਦੇ ਰਹੀ ਆ ਕਿ ਅਸੀਂ ਕਿਤੇ ਨਾ ਕਿਤੇ ਗਲਤ ਹਾਂ, ਸਾਡੇ ਤੋਂ ਗਲਤ ਹੋਇਆ ਹੈ, ਤਾਂ ਉਹ ਪਰਮਾਤਮਾ ਇਹ ਸੰਕੇਤ ਦਿੰਦਾ ਹੈ। ਮਨ ਨਹੀਂ ਕਹਿਣ ਲੱਗ ਪੈਣਾ, ਪਰ ਜਿੱਥੇ ਤੁਹਾਡਾ ਮਨ ਕਹਿੰਦਾ ਹੈ ਕਿ ਅਸੀਂ ਕਿਤੇ ਵੀ ਗਲਤ ਨਹੀਂ, ਸੋ ਉੱਥੇ ਕਦੇ ਵੀ ਡਰਨਾ ਨਹੀਂ। ਇੱਕ ਡਰ ਨੂੰ ਜ਼ਿੰਦਗੀ 'ਚੋਂ ਕੱਢ ਦਿਓ, ਇੱਕ ਵਹਿਮ ਨੂੰ ਕੱਢ ਦਿਓ, ਤਾਂ ਜ਼ਿੰਦਗੀ ਆਸਾਨ ਹੋ ਜਾਂਦੀ ਹੈ।
ਸੋ ਜਿੱਥੇ ਵਾਰ-ਵਾਰ ਮਨ ਡਾਵਾਂਡੋਲ ਹੋ ਰਿਹਾ ਹੈ ਕਿ ਮੈਂ ਆਹ ਗਲਤ ਕਰਮ ਕੀਤਾ ਹੈ, ਮੈਨੂੰ ਇਹਦੀ ਸਜ਼ਾ ਮਿਲੇਗੀ, ਤਾਂ ਸਮਝ ਲੈਣਾ ਉਹ ਵੀ ਇੱਕ ਪਰਮਾਤਮਾ ਤੁਹਾਨੂੰ ਸੰਕੇਤ ਦੇ ਰਿਹਾ ਆ ਕਿ ਤੁਸੀਂ ਇੱਥੇ ਗਲਤ ਹੋ ਅਤੇ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਸੋ ਜਿੱਥੇ ਗਲਤ ਨਹੀਂ, ਉੱਥੇ ਤੁਹਾਡਾ ਮਨ ਆਪ ਕਹੇਗਾ ਕਿ ਮੈਂ ਕਿਤੇ ਵੀ ਗਲਤ ਨਹੀਂ ਹਾਂ, ਅਤੇ ਉੱਥੇ ਵੀ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਇਸ਼ਾਰਾ ਦੇ ਰਿਹਾ ਆ ਕਿ ਕਦੇ ਵੀ ਡਰਨਾ ਨਹੀਂ ਹੈ, ਕਿਉਂਕਿ ਜਿੱਥੇ ਤੁਸੀਂ ਗਲਤ ਨਹੀਂ ਉੱਥੇ ਡਰਨ ਦੀ ਜ਼ਰੂਰਤ ਨਹੀਂ ਹੈ। ਮਨ ਜਦੋਂ ਗਵਾਹੀ ਭਰੇ ਤਾਂ ਸਮਝਣਾ ਕਿ ਪਰਮਾਤਮਾ ਗਵਾਹੀ ਭਰਦਾ ਹੈ। ਸੋ ਇਹ ਕੁਝ ਕਮੈਂਟਾਂ ਦੇ ਵਿੱਚ ਜਦੋਂ ਆਪਾਂ ਨੂੰ ਇੱਦਾਂ ਦੇ ਸਵਾਲ ਆਉਂਦੇ ਆ ਤੇ ਆਪਾਂ ਉਹਨਾਂ ਨੂੰ ਇਹ ਹੀ ਕਵਾਂਗੇ ਵਾਰ-ਵਾਰ ਵੀ ਕਦੇ ਵੀ ਵਹਿਮ ਨਹੀਂ ਕਰਨਾ। ਛੋਟੀਆਂ-ਛੋਟੀਆਂ ਇਹ ਨੋਰਮਲ ਗੱਲਾਂ ਆ। ਜੇਕਰ ਖਾਣੇ ਵਿੱਚ ਵਾਲ ਨਜ਼ਰ ਆਉਂਦੇ ਆ ਤੇ ਥੋੜ੍ਹਾ ਆਪ ਧਿਆਨ ਰੱਖਣ ਦੀ ਕੋਸ਼ਿਸ਼ ਕਰੋ। ਇਹੋ ਜਿਹੀਆਂ ਕੁਝ ਵੀ ਨਹੀਂ ਹੁੰਦਾ ਕਿ ਦੋਸ਼ ਹੈ ਜਾਂ ਇਸ ਤਰ੍ਹਾਂ ਕੁਛ ਹੋ ਰਿਹਾ ਆ, ਜਾਂ ਕਿਉਂਕਿ ਸਾਡਾ ਮਾਲਕ ਜੋ ਹੈ ਬਹੁਤ ਵੱਡਾ ਹੈ, ਬਹੁਤ ਬੇਅੰਤ ਹੈ, ਉਹ ਤੋਂ ਉੱਪਰ ਕੋਈ ਨਹੀਂ ਕੁਝ ਕਰ ਸਕਦਾ ਅਤੇ ਨਾ ਹੀ ਕੋਈ ਹੈ ਉਹਦੇ ਤੋਂ ਉੱਪਰ। ਸੋ ਜਦੋਂ ਤੁਸੀਂ ਇਹ ਸਮਝ ਲਓਗੇ ਤਾਂ ਸਮਝ ਲੈਣਾ ਕਿ ਜ਼ਿੰਦਗੀ ਦੇ ਵਿੱਚ ਇਹ ਪਰੇਸ਼ਾਨੀਆਂ ਜਿਹੜੀਆਂ ਚਲੀਆਂ ਗਈਆਂ। ਸੋ ਜਦੋਂ ਤੁਸੀਂ ਵਹਿਮ ਕਰੋਗੇ, ਵਹਿਮ ਦੇ ਨਾਲ ਸਿਹਤ 'ਤੇ ਅਸਰ ਪੈਂਦਾ ਹੈ। ਮਾੜਾ ਅਸਰ ਜਦੋਂ ਸਿਹਤ 'ਤੇ ਪੈਂਦਾ ਹੈ ਤਾਂ ਸਿਹਤ ਵਿਗੜਨੀ ਸ਼ੁਰੂ ਹੁੰਦੀ, ਹੌਲੀ ਹੌਲੀ ਛੋਟੇ ਦੁੱਖ ਤੋਂ ਵੱਡੇ ਦੁੱਖ ਆਕਾਰ ਲੈ ਲੈਂਦੇ ਆ। ਸੋ ਇਸ ਕਰਕੇ ਹਮੇਸ਼ਾ ਹੀ ਸੋਝੀ ਦੇ ਨਾਲ ਚੱਲਣਾ, ਵਹਿਮ ਨੂੰ ਦਿਮਾਗ 'ਚੋਂ ਕੱਢਣਾ, ਟੈਨਸ਼ਨ ਨੂੰ ਦਿਮਾਗ ਦੇ ਵਿੱਚੋਂ ਕੱਢਣਾ। ਸੋ ਇਹ ਸੋਚ ਕੇ ਚੱਲੋ ਕਿ ਟੈਨਸ਼ਨ ਲਵਾਂਗੇ ਤਾਂ ਵੀ ਸਾਡਾ ਦਿਨ ਜੋ ਇਸ ਤਰ੍ਹਾਂ ਹੀ ਬੀਤਣਾ ਹੈ, ਜੇਕਰ ਨਹੀਂ ਅਸੀਂ ਕਿਸੇ ਗੱਲ ਦੀ ਟੈਨਸ਼ਨ ਲੈਂਦੇ ਤਾਂ ਵੀ ਇਹ ਦਿਨ ਜਿਹੜਾ ਆ ਬੀਤ ਹੀ ਜਾਣਾ ਆ। ਸੋ ਮਾੜਾ ਸਮਾਂ ਬਹੁਤੀ ਦੇਰ ਜ਼ਿੰਦਗੀ ਵਿੱਚ ਠਹਿਰਦਾ ਨਹੀਂ। ਸੋ ਮਾੜਾ ਸਮਾਂ ਆਉਂਦਾ ਹਰ ਇੱਕ 'ਤੇ ਹੈ, ਪਰ ਬਹੁਤੀ ਦੇਰ ਠਹਿਰਦਾ ਨਹੀਂ, ਉਹਦੀ ਵੀ ਇੱਕ ਲਿਮਿਟ ਹੁੰਦੀ ਹੈ। ਸੋ ਜੇਕਰ ਆਪਾਂ ਕਹੀਏ ਕਿ ਚੰਗਾ ਹੀ ਸਮਾਂ ਜ਼ਿੰਦਗੀ ਵਿੱਚ ਹਮੇਸ਼ਾ ਰਹੇ ਤਾਂ ਦੁੱਖ ਵੀ ਥੋੜ੍ਹਾ ਬਹੁਤਾ ਜ਼ਰੂਰੀ ਆ, ਕਿਉਂਕਿ ਦੁੱਖ ਨਹੀਂ ਹੋਵੇਗਾ ਤਾਂ ਪਰਮਾਤਮਾ ਦੀ ਯਾਦ ਨਹੀਂ ਆਉਂਦੀ। ਪਰਮਾਤਮਾ ਦੀ ਯਾਦ ਹਮੇਸ਼ਾ ਦੁੱਖ ਵਿੱਚ ਹੀ ਆਉਂਦੀ ਆ। ਜੇਕਰ ਕਹਿੰਦੇ ਪਰਮਾਤਮਾ ਨੂੰ ਪਾਉਣਾ ਹੈ ਤਾਂ ਉਹ ਦੁੱਖ ਵਿੱਚ ਹੀ ਉਹਨੂੰ ਪਾਇਆ ਜਾ ਸਕਦਾ ਆ ਜਾਂ ਗਰੀਬੀ ਵਿੱਚ ਪਾਇਆ ਜਾ ਸਕਦਾ। ਇਹ ਦੋ ਚੀਜ਼ਾਂ ਦੇ ਵਿੱਚ ਹੀ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਸੋ ਇਸ ਕਰਕੇ ਥੋੜ੍ਹਾ ਬਹੁਤਾ ਦੁੱਖ ਆਉਣਾ ਵੀ ਜ਼ਿੰਦਗੀ ਵਿੱਚ ਜ਼ਰੂਰੀ ਹੈ, ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਸਵੇਰੇ ਨਹੀਂ ਬੈਠ ਸਕਦੇ, ਸ਼ਾਇਦ ਇੰਨੀ ਸਿਮਰਨ ਦੀ ਗੱਲ ਕੀਤੀ ਹੈ, ਕਿਉਂਕਿ ਕਮੈਂਟ ਜਿਹੜਾ ਚੰਗੀ ਤਰ੍ਹਾਂ ਨਹੀਂ ਲਿਖਿਆ। ਸੋ ਸ਼ਾਮ ਨੂੰ ਹੀ ਬੈਠਦੇ ਹਾਂ ਤੇ ਕੋਈ ਗੱਲ ਨਹੀਂ, ਨਾਮ ਸਿਮਰਨਾ ਹੈ, 10 ਮਿੰਟ ਦਾ ਸਮਾਂ ਹਰ ਰੋਜ਼ ਕੱਢਣਾ ਹੈ, ਉਸ ਮੁਰਸ਼ਿਦ ਨੂੰ ਦੇਣਾ ਹੈ। ਬੈਠਦੇ ਤਾਂ ਹੈ, ਇਹ ਬਹੁਤ ਵੱਡੀ ਗੱਲ ਹੈ, ਬੈਠਣਾ ਜ਼ਰੂਰੀ ਹੈ। ਸੋ ਹਰ ਰੋਜ਼ ਸ਼ਾਮ ਨੂੰ ਬੈਠੋ ਚਾਹੇ ਸਵੇਰ ਨੂੰ ਬੈਠੋ, ਪਰ ਬੈਠੋ ਸਹੀ ਪਰਮਾਤਮਾ ਦੀ ਯਾਦ ਵਿੱਚ। ਜਿੰਨਾ ਸਮਾਂ ਤੁਸੀਂ ਪਰਮਾਤਮਾ ਨੂੰ ਦਿਓਗੇ, ਓਨਾ ਹੀ ਜ਼ਿੰਦਗੀ ਵਿੱਚ ਤੁਹਾਡੇ ਨਾਲ ਚੰਗਾ ਹੋਵੇਗਾ।
ਸੋ ਚੰਗੇ ਕਰਮ ਹਮੇਸ਼ਾ ਕਰੋ, ਚੰਗਾ ਕਰਮ ਕਰਨਾ ਹੀ ਚਾਹੀਦਾ ਵੀ ਇੱਕ ਚੰਗਾ ਹੀ ਕਰਮ ਹੈ ਜਿਹੜਾ ਅਸੀਂ ਨਾਮ ਸਿਮਰਨ ਬੈਠ ਜਾਂਦੇ ਹਾਂ। ਸੋ ਨਾਮ ਦੀ ਕਮਾਈ ਨਾਲੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ। ਸੋ ਨਾਮ ਦੀ ਕਮਾਈ ਸਾਰਿਆਂ ਨੂੰ ਹੀ ਕਰਨੀ ਚਾਹੀਦੀ, ਚਾਹੇ ਇੱਕ ਟਾਈਮ ਹੀ ਕਰੋ, ਸੌਖਾ ਕਰੋ, ਕੋਈ ਔਖਾ ਨਹੀਂ ਕਰਨਾ ਹੈ ਕਿ ਅਸੀਂ ਨਾਮ ਸਿਮਰਨਾ ਸ਼ਾਇਦ ਇੰਨੇ ਇੰਨੇ ਘੰਟਿਆਂ ਦਾ ਨਾਮ ਸਿਮਰਾਂਗੇ ਤਾਂ ਸਾਡਾ ਲੱਗਣਾ ਹੈ। ਸੋ ਕਦੇ ਵੀ ਨਾਮ ਸਿਮਰਨ ਨੂੰ ਔਖਾ ਕਰਕੇ ਨਹੀਂ ਚੱਲਣਾ ਹੈ, ਸੌਖੇ ਤਰੀਕੇ ਨਾਲ ਚੱਲੋ, ਥੋੜ੍ਹਾ ਥੋੜ੍ਹਾ ਸਮਾਂ ਕੱਢੋ, ਥੋੜ੍ਹਾ ਥੋੜ੍ਹਾ ਸਮਾਂ ਹਰ ਰੋਜ਼ ਕੱਢੋਗੇ ਤਾਂ ਦੇਖੋ ਮਹੀਨੇ ਦੇ ਵਿੱਚ ਕਿੰਨਾ ਸਮਾਂ ਤੁਸੀਂ ਜੋੜ ਲੈਂਦੇ ਹੋ ਆਪਣੇ ਲਈ। ਸੋ ਆਪਣੇ ਲਈ ਸਮਾਂ ਕੱਢਣਾ ਜ਼ਰੂਰੀ ਹੈ, ਪਰਮਾਤਮਾ ਲਈ ਕੱਢਣਾ ਜ਼ਰੂਰੀ। ਪਰਮਾਤਮਾ ਦਾ ਵੈਸੇ ਇੱਥੇ ਇੱਕ ਬਹਾਨਾ ਹੈ, ਇੱਥੇ ਵੀ ਇਨਸਾਨ ਦਾ ਆਪਦਾ ਹੀ ਸਵਾਰਥ ਹੈ ਕਿ ਅਸੀਂ ਆਪਣਾ ਅਗਾਂਹ ਦਾ ਰਸਤਾ ਕਲੀਅਰ ਕਰਨਾ ਆ। ਸੋ ਦੇਖੋ, ਇਹਦੇ ਵਿੱਚ ਵੀ ਪਰਮਾਤਮਾ ਸਾਡਾ ਹੀ ਭਲਾ ਸੋਚਦਾ ਹੈ। ਸੋ ਇਸ ਕਰਕੇ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਸੁਪਨੇ ਦੇ ਵਿੱਚ ਕਣਕ ਨਜ਼ਰ ਆਉਣਾ, ਸੋ ਇਹ ਬਹੁਤ ਹੀ ਵੱਡਾ ਨਾਮ ਦੀ ਕਮਾਈ ਦਾ ਇੱਕ ਸੰਕੇਤ ਹੈ ਕਿ ਤੁਹਾਡੀ ਨਾਮ ਦੀ ਕਮਾਈ ਜੁੜ ਰਹੀ ਆ। ਸੋ ਜਿਨ੍ਹਾਂ ਨੂੰ ਸੁਪਨੇ ਦੇ ਵਿੱਚ ਕਣਕ ਨਜ਼ਰ ਆਉਂਦੀ ਜਾਂ ਵੱਢ ਰਹੇ ਆ, ਜੇ ਤਾਂ ਵੱਢ ਰਹੇ ਆ ਸੁਪਨੇ ਦੇ ਵਿੱਚ ਕਣਕ, ਤਾਂ ਸਮਝ ਲੈਣਾ ਕਿ ਤੁਸੀਂ ਨਾਮ ਦੀ ਕਮਾਈ ਜੋੜ ਰਹੇ ਆ। ਜਿੰਨੀ ਤੁਸੀਂ ਵੱਢ ਲਈ ਆ, ਉਨੀ ਤੁਹਾਡੀ ਕਮਾਈ ਜੁੜ ਚੁੱਕੀ ਆ। ਅਤੇ ਜੇਕਰ ਕਿਸੇ ਨੂੰ ਵੈਸੇ ਹੀ ਕਣਕ ਦਾ ਢੇਰ ਨਜ਼ਰ ਆਉਂਦਾ ਹੈ ਤਾਂ ਛੋਟੀ ਢੇਰੀ ਹੈ ਜਾਂ ਵੱਡੀ ਹੈ, ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਤੁਹਾਡੀ ਨਾਮ ਦੀ ਕਮਾਈ ਕਿੰਨੀ ਤੁਹਾਡੇ ਅਕਾਊਂਟ ਵਿੱਚ ਆ, ਕਿਉਂਕਿ ਕਣਕ ਜੋ ਹੈ ਸੁਨਹਿਰੀ ਰੰਗ
ਤੇ ਸੁਨਹਿਰੀ ਮੌਕਾ। ਸੋ ਬਹੁਤ ਮਹਾਂਪੁਰਸ਼ਾਂ ਤੋਂ ਤੁਸੀਂ ਇਹਦੇ ਬਾਰੇ ਸੁਣਿਆ ਹੋਵੇਗਾ ਕਿ ਕਣਕ ਦਾ ਬਹੁਤ ਹੀ ਵੱਡਾ ਇੱਕ ਸੰਕੇਤ ਹੈ ਸਾਡੀ ਸੇਵਾ ਦੇ ਨਾਲ ਜੁੜਿਆ ਹੋਇਆ। ਸੋ ਸੇਵਾ ਸਾਡੀ ਕਿੰਨੀ ਹੈ, ਕਿੰਨੀ ਅਕਾਊਂਟ ਵਿੱਚ ਜੁੜ ਚੁੱਕੀ ਹੈ। ਸੋ ਨਾਮ ਦੀ ਕਮਾਈ ਜਿਹੜੀ ਕਰ ਰਹੇ ਹਾਂ, ਅਤੇ ਜਦੋਂ ਤੁਹਾਨੂੰ ਕਰਦੇ ਕਰਦੇ ਕਦੇ ਸੁਪਨੇ ਵਿੱਚ ਕਣਕ ਨਜ਼ਰ ਆਵੇ, ਕਿੰਨੀ ਕੁ ਤੁਹਾਨੂੰ ਨਜ਼ਰ ਆ ਰਹੀ, ਜੇ ਹੱਦੋਂ ਵੱਧ ਨਜ਼ਰ ਆ ਰਹੀ ਤਾਂ ਸਮਝਣਾ ਤੁਹਾਡਾ ਅਕਾਊਂਟ ਜਿਹੜਾ ਆ ਉਹ ਸੇਵਾ ਨਾਲ ਭਰਪੂਰ ਹੋ ਰਿਹਾ ਆ ਅਤੇ ਸਮਾਂ ਆਉਣ 'ਤੇ ਪਰਮਾਤਮਾ ਸੇਵਾ ਜਿਹੜੀ ਆ ਤੁਹਾਡੀ ਕਿਤੇ ਲੇਖੇ ਲਾਵੇਗਾ। ਸੋ ਇਸ ਕਰਕੇ ਇਹ ਕਣਕ ਦੇ ਜੋ ਸੰਕੇਤ ਆਉਂਦੇ ਆ, ਜਾਂ ਫਿਰ ਤੁਹਾਡੇ ਤੋਂ ਕਿਸੇ ਨੇ ਖੋਹ ਲਈ ਕਣਕ ਨਜ਼ਰ ਆਇਆ, ਤੇ ਸਮਝਣਾ ਕਿ ਤੁਹਾਡੀ ਜੋ ਨਾਮ ਦੀ ਕਮਾਈ ਉਹ ਕਿਸੇ ਦੇ ਮਗਰ ਲੱਗੀ ਹੈ। ਸੋ ਤੁਸੀਂ ਕਿਸੇ ਲਈ ਕੋਈ ਦੁਆ ਫਰਿਆਦ ਕੀਤੀ ਹੈ, ਉੱਥੇ ਉਹ ਕੰਮ ਆਈ ਹੈ। ਅਤੇ ਜਾਂ ਫਿਰ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕੋਈ ਕਣਕ ਤੁਸੀਂ ਕਿਸੇ ਤੋਂ ਲੈ ਰਹੇ ਆ ਅਤੇ ਉਹ ਤੁਹਾਡੇ ਮਗਰ ਕਿਸੇ ਦੀ ਨਾਮ ਦੀ ਕਮਾਈ ਜਿਹੜੀ ਉਹ ਕੰਮ ਕਰ ਰਹੀ ਹੈ, ਜਾਂ ਪਰਿਵਾਰ ਦੇ ਵਿੱਚੋਂ ਕੋਈ ਸੇਵਾ ਕਰਦਾ ਹੈ ਅਤੇ ਉਹਨਾਂ ਦੇ ਨਾਮ ਦੀ ਚੀਜ਼ ਤੁਹਾਡਾ ਕੰਮ ਕਰ ਰਹੀ ਹੈ।
ਜਾਂ ਫਿਰ ਕਈ ਵਾਰ ਕਈਆਂ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਅੱਜ ਅਸੀਂ ਕਿਸੇ ਲਈ ਫਰਿਆਦ ਕੀਤੀ ਅਤੇ ਅੱਜ ਰਾਤ ਨੂੰ ਹੀ ਸੁਪਨੇ ਦੇ ਵਿੱਚ ਸਾਨੂੰ ਸਾਡੀ ਚੀਜ਼ ਘਟਦੀ ਨਜ਼ਰ ਆ ਰਹੀ ਆ, ਅਤੇ ਇਹ ਵੀ ਸਮਝੋ ਕਿ ਤੁਹਾਡੀ ਨਾਮ ਦੀ ਕਮਾਈ ਜਿਹੜੀ ਆ ਕਿਸੇ ਦੇ ਮਗਰ ਲੱਗ ਚੁੱਕੀ ਆ।